ਕੈਮਰਾ ਮਹਿੰਗਾ ਹੀ ਬਹੁਤ ਆਉਂਦਾ ਹੈ, ਅੱਠ ਸੌ ਡਾਲਰ ਦਾ ਹਨਾ।
ਅੱਠ ਸੌ ਦਾ। ਹਾਂਜੀ, ਮੈਂ ਸਾਰਾ ਸਮਾਨ ਲਿਆ ਸੀ ਤੇ ਮੈਂ ਗੱਡੀ ਦਾ ਵੀ ਸਮਾਨ ਲਿਆ ਸੀ ਉਦੋਂ ਮੇਰੇ ਕੋਲ ਜਦੋਂ ਗੱਡੀ ਹੁੰਦੀ ਸੀ ਵੱਡੀ, ਮੈਂ ਪਿੱਛੇ ਲਾਉਣ ਵਾਸਤੇ ਉਹਦੇ ਤਿੰਨ ਸੌ ਸੱਠ ਸ਼ਾਟ ਲੈਣ ਵਾਸਤੇ ਸਾਰਾ ਲਿਆ ਸੀ ਉਹ ਜੁਗਾੜ।
ਹਾਂ ਹਾਂ।
ਮੈਨੂੰ ਬੜਾ ਉਦੋਂ ਅੱਠ ਸੌ ਦਾ ਪਿਆ ਸੀ ਇਹ, ਅੱਠ ਸੌ ਦਾ ਹੀ ਉਦੋਂ ਹੀ, ਇਹਦਾ ਰੇਟ ਨਹੀਂ ਘਟਿਆ।
ਅੱਛਾ।
ਮੈਂ ਸੋਚਿਆ ਸੀ ਐਕਸ ਫੋਰ ਆ ਜਾਏਗਾ ਨਾ, ਨਹੀਂ ਤੇ ਉਹਦੇ ਨਾਲ ਇਹਦਾ ਰੇਟ ਘੱਟ ਜਾਏਗਾ, ਪਰ ਉਹਦਾ ਉਹਦਾ ਰੇਟ ਵੀ ਉਨਾ ਹੀ, ਇਹਦਾ ਘਟਿਆ ਹੀ ਨਹੀਂ।
ਉਹ ਲਵੋਗੇ? ਹੂੰ।
ਅਜੇ ਵੀ ਅੱਠ ਸੌ ਡਾਲਰ ਹੀ ਰੇਟ ਇਹਦਾ, ਮਹਿੰਗਾ ਹੀ ਹੈ।
ਇਹ ਵੀ ਫਾਰਮ ਤੋਂ ਆ ਰਿਹਾ ਨਾ?
ਫਾਰਮਰ ਹੀ ਹੋਣੇ ਨੇ ਲੱਖ, ਇੱਕ ਲੱਖ ਦੇ ਵਿੱਚ ਵਿਧੀ ਹੋਣੀ ਹੈ।
ਗੱਡੀ।
ਲੈਂਡ ਕਰੂਜ਼ਰ ਬਹੁਤ ਮਹਿੰਗੀ ਹੈ, ਪੁਰਾਣੀਆਂ ਜ਼ਿਆਦਾ ਮਹਿੰਗੀਆਂ ਸਗੋਂ ਲੈਂਡ ਕਰੂਜ਼ਰ।
ਐਡਵੈਂਚਰ ਹੈ ਨਾ?
ਫੋਰ ਬਾਏ ਫੋਰ ਬਣਾਈ ਹੈ ਮੁੰਡੇ ਨਾਲ, ਵੀ ਏਟ ਹੈ, ਸਾਢੇ ਚਾਰ ਹਜ਼ਾਰ ਸੀ ਸੀ ਹੈ,
ਅੱਛਾ।
ਪੰਤਾਲੀ ਸੌ ਸੀ ਸੀ ਹੈ।
ਕਿਤੇ ਵੀ ਇਹ ਤਾਂ ਆਫ ਰੋਡਿੰਗ ਲਈ ਬੈਸਟ ਹੈਗੀ ਹੈ ਨਾ ਗੱਡੀਆਂ, ਮੋਟੇ ਟਾਇਰ।
ਇਹ ਤੇ ਬੈਸਟ ਨੇ ਆਫ ਰੋਡਿੰਗ ਵਾਸਤੇ। ਚੱਲੇ ਵਾਲੇ ਤੁਸੀਂ ਚਲੋ ਅੱਗੇ।
ਚਲੋ ਮੈਂ ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਨਵੇਂ ਵਲੌਗ ਦੀ ਸ਼ੁਰੂਆਤ ਹੈ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦਾ ਵਲੌਗ ਥੋੜਾ ਲੇਟ ਸਟਾਰਟ ਕਰ ਰਹੇ ਹਾਂ, ਤਿੰਨ ਵੱਜ ਗਏ ਨੇ, ਤਿੰਨ ਸਾਢੇ ਤਿੰਨ ਹੋ ਗਏ ਨੇ ਮੇਰੇ ਹਿਸਾਬ ਨਾਲ। ਅੱਜ ਰਾਈਡ ਹੈਗੀ ਹੈ ਟਿਮਰੂ ਦੀ। ਚੱਕਰ ਇਹ ਪਿਆ ਕਿ ਭਾਜੀ ਜਾਂਦਾ ਸਵੇਰੇ, ਅੱਜ ਹੈਗਾ ਸੰਡੇ, ਭਾਜੀ ਜਾਂਦਾ ਏ ਆਪਣਾ ਇੱਥੇ ਇੱਕ ਚਰਚ। ਭਾਜੀ ਚਰਚ ਜਾਂਦਾ ਸਵੇਰੇ ਦਸ ਵਜੇ, ਲੇਟ ਵਿਹਲਾ ਹੋਇਆ ਸੀ, ਉਸ ਤੋਂ ਬਾਅਦ ਥੋੜ੍ਹੇ ਬਹੁਤੇ ਕੰਮ ਸੀ। ਮੈਨੂੰ ਕਹਿੰਦਾ ਤਿੰਨ ਵਜੇ ਤੱਕ ਆ ਜੀ ਉੱਥੇ ਫਿਊ ਉੱਥੇ ਅਮਰੂ। ਮੈਂ ਕਿਹਾ ਠੀਕ ਹੈ, ਪੰਪ ਤੇ ਮਿਲਦੇ ਆ। ਹੁਣ ਆਪਾਂ ਚੱਲੇ ਆ ਟਿਮਰੂ। ਗੋਲੀ ਬਣ ਜਾਂਦੀ ਹੈ ਛੱਡ, ਸਾਢੇ ਛੇ ਸੌ ਸੀਸੀ ਮੋਟਰਸਾਈਕਲ ਗੋਲੀ ਬਣ ਜਾਂਦੀ ਗੋਲੀ।
ਆ ਕਾਰ ਵਾਲੇ ਵੀ ਮੇਰੇ ਮਗਰ ਮਗਰ ਹੀ ਆਉਂਦੇ ਸੀ, ਬੜੀ ਭਜਾਉਂਦੇ ਸੀ, ਦੋ ਬਜ਼ੁਰਗ ਸੀ। ਸਾਡਾ ਬੰਦਾ ਰਹਿ ਗਿਆ ਪਿੱਛੇ। ਮੈਂ ਕਿਹਾ ਨਾਲੇ ਮੈਂ ਵੇਟ ਕਰ ਲੈਣਾ, ਨਾਲੇ ਮੈਂ ਲੱਤਾਂ ਸਿੱਧੀਆਂ ਕਰ ਲੈਣਾ ਮਾੜੀਆਂ ਜਿਹੀਆਂ, ਨਾਲੇ ਮੁੰਡੇ ਦੀ ਵੇਟ ਕਰ ਲਈ ਆਪਾਂ ਜਰਾ। ਬਾਈਕ ਚੈੱਕ ਕਰੋ ਤੁਸੀਂ, ਓਏ ਹੋਏ ਘੈਂਟ ਲੱਗਣ ਦੀ ਨਾ। ਆ ਨਾਲ ਹੀ ਥਾਣਾ, ਉਹ ਮੈਂ ਥਾਣੇ ਸਾਹਮਣੇ ਖਿਲਾਰ ਲਈ। ਆਹੋ ਹਾਂ, ਪੁਲਿਸ ਸਟੇਸ਼ਨ। ਇਹਨਾਂ ਨੇ ਕੈਮਰੇ ਵੀ ਲਾਏ ਹੋਣੇ ਮੇਰੇ ਹਿਸਾਬ ਨਾਲ ਬਾਹਰ, ਆਂਦੇ ਹੋਣੇ ਇਹ ਕੌਣ। ਉਹ ਲੱਗਾ ਉੱਤੇ ਬੋਰਡ ਪੁਲਿਸ। ਗਲਤ ਜਗ੍ਹਾ ਖਿਲਾਰ ਲਈ, ਚਲੋ ਕੋਈ ਗੱਲ ਨਹੀਂ। ਮੁੰਡਾ ਆਉਂਦਾ ਤੇ ਤੁਹਾਨੂੰ ਵੇਖਣਾ, ਪਤਾ ਨਹੀਂ ਗੱਡੀਆਂ ਬੜੀਆਂ ਆਉਂਦੀਆਂ ਸੀ ਪਿੱਛੇ ਹੀ ਕਿਤੇ। ਮੈਂ ਤਾਂ ਨਿਕਲ ਜਾਂਦਾ ਵਾਂ, ਜਿਵੇਂ ਤੁਸੀਂ ਹੁਣੇ ਵੇਖਿਆ ਵੀਡੀਓ ਦੇ ਵਿੱਚ ਨਾ। ਮੈਨੂੰ ਬੜਾ ਪਸੰਦ ਹੈ ਓਵਰਟੇਕਿੰਗ ਕਰਨ, ਕਿ ਹਾਂ ਬਈ ਗੱਡੀਆਂ ਦੇ ਵਿੱਚੋਂ ਵਿੱਚੋਂ ਜਾ ਜਾ ਕੇ ਉਹ ਫਨ ਹੈ। ਜਿੱਦਾਂ ਹੁਣ ਖਾਲੀ ਸੜਕ ਤੇ ਸਿੱਧੀ ਭਜਾਈ ਜਾਓ, ਉਹਦਾ ਮਜ਼ਾ ਨਹੀਂ, ਗੱਡੀਆਂ ਦੇ ਵਿੱਚ ਨਜ਼ਾਰਾ। ਤਾਂ ਕਰਕੇ ਫਿਰ ਆਹ ਸਾਰੀਆਂ ਗੱਡੀਆਂ ਪਾਰ ਕੀਤੀਆਂ ਸੀ ਮੈਂ, ਇਹ ਹੀ ਨੇ ਸਾਰੀਆਂ ਗੱਡੀਆਂ। ਆਪਣਾ ਮੁੰਡਾ ਕਿਤੇ ਆਉਣ ਡਿਆ ਹੋਣਾ ਪਿੱਛੇ, ਪਤਾ ਨਹੀਂ ਕਿੱਥੇ। ਉਹ ਆਂਟੀ ਮੈਨੂੰ ਵੇਖਣ ਡਈ, ਆਂਦੀ ਹੁਣ ਤਾਂ ਤੂੰ ਗੋਲੀ ਵਾਂਗੂ ਨਿਕਲ ਕੇ ਗਿਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਬੰਦਾ ਮੇਰਾ ਪਿੱਛੇ ਰਹਿ ਗਿਆ ਸਾਡਾ, ਜਦੋਂ ਮੈਂ ਤੁਹਾਨੂੰ ਕਦੀ ਵੀ ਲਾਗੇ ਨਾ ਲੱਗਣ ਦਿੰਦਾ। ਇਹ ਸਾਰੇ ਉਹੀ ਨੇ ਜਿਹੜੇ ਮੈਨੂੰ ਵੇਖਣ ਡਏ। ਇਹਨਾਂ ਨੂੰ ਸਾਰਿਆਂ ਨੂੰ ਮੈਂ ਹੁਣ ਪਿੱਛੇ ਕਰਕੇ ਆਇਆ। ਮੁੰਡਾ ਕਿੱਥੇ ਰਹਿ ਗਿਆ ਯਾਰ? ਗੱਡੀਆਂ ਤਾਂ ਸਾਰੀਆਂ ਨਿਕਲ ਗਈਆਂ। ਫੋਨ ਕਰਦਾ ਵਾਂ ਭਾਈ, ਰੁਕ ਜਾਓ ਜਰਾ। ਹਾਂਜੀ, ਕਿੱਥੇ ਹੋ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਵੇਖ ਲਿਆ ਮੈਂ ਤੁਹਾਨੂੰ, ਮੈਂ ਪੁਲਿਸ ਸਟੇਸ਼ਨ ਦੇ ਸਾਹਮਣੇ ਆ ਜਾਓ।
तो सामने से देखें आप, बाइकर आ रहे हैं, निकले बाइकर। तो हम यहाँ रुके थे अभी। हाँ जी बाजी, सुनाओ।
ਆਪਣੇ ਵਾਲੇ ਆਪਣੇ ਵਾਲੇ ਮੋਟਰਸਾਈਕਲ ਤੇ ਕੋਈ ਵੀ ਆਵਾਜ਼ ਨਹੀਂ ਕਰਦੇ ਜਿੰਨੀ ਇਹਨਾਂ ਦੀ ਗੱਲ।
हाँ, यहाँ तो साउथ आइलैंड में जैसे हम नॉर्मल बाइकर है ना जैसे, और ऑकलैंड में देखेंगे आप, यहाँ गैंग्स होते हैं वहाँ पर।
ਹਾਂਜੀ, ਪੂਰ ਪ੍ਰੋਪਰ। ਇੱਧਰ ਵੀ ਹੈਗੀਆਂ ਗੈਂਗ, ਕ੍ਰਾਈਸਟ ਚਰਚ ਵੱਲ ਮਿਲ ਜਾਂਦੀਆਂ ਨੇ, ਆਕਲੈਂਡ 'ਚ ਜ਼ਿਆਦਾ ਨੇ ਵੈਸੇ।
हाँ, यहाँ पर भी होती हैं, ऑकलैंड में ज़्यादा होती है ना।
ਹਾਂਜੀ,
वहाँ पर तो गैंग्स के तुम ਨੇੜੇ ਨਹੀਂ ਲੱਗ ਸਕਦੇ,
ਨਹੀਂ ਲੱਗਣ ਦਿੰਦੇ ਹੀ ਨਹੀਂ, ਨਹੀਂ ਹਟਾ ਦਿੰਦੇ ਨੇ, ਉੱਦਾਂ ਵੀ ਹਟਾ ਦਿੰਦੇ ਨੇ।
ਹੈ ਨਾ? ਹਾਂ, ਉਹਨਾਂ ਦੇ ਅਗਰ ਕੋਈ ਨਾਰਮਲ ਇੰਡੀਅਨ ਜੋ ਅਗਰ ਉਹਨਾਂ ਤੋਂ ਪੰਗਾ ਨਹੀਂ ਲੈ ਸਕਦਾ ਕੋਈ ਵੀ।
ਨਹੀਂ ਪੰਗੇ ਪੰਗੇ ਕੋਈ ਵੀ ਨਹੀਂ ਲੈਂਦਾ ਉਹਨਾਂ ਨਾਲ।
हाँ, ये एक और बाइकर निकले हैं।
ਜੇ ਭਜਾ ਜੇ ਭਜਾਉਣ ਦੀ ਗੱਲ ਹੋਵੇ ਨਾ, ਮੋਟਰਸਾਈਕਲ ਭਜਾਉਣ ਦੀ, ਤੇ ਮੇਰੇ ਕੋਲ ਹੋਵੇ ਵੱਡਾ ਮੋਟਰਸਾਈਕਲ, ਮੈਂ ਮੈਂ ਕਿਸੇ ਨੂੰ ਟੱਕਰ ਨਹੀਂ ਲੈਣ ਦਿੰਦਾ।
हाँ, पीछे ना लगन देना।
ਮੇਰੇ ਕੋਲ ਹਜ਼ਾਰ ਸੀਸੀ ਬਾਈਕ ਹੋਵੇ,
हाँ, मैं तो ये इसी की बात कर रहा था अभी वीडियो में। मैं कहा इनके पास ये है, लेकिन ये भगाते ऐसे हैं कि मतलब पीछे नहीं छोड़ते, मतलब सबको पीछे।
ਮੇਰੇ ਕੋਲ ਮੇਰੇ ਕੋਲ ਜਿੱਦਣ ਹਜ਼ਾਰ ਸੀਸੀ ਬਾਈਕ ਆ ਗਈ ਨਾ ਭਾਜੀ, ਡੇਂਜਰਸ ਹੈ।
हाँ हाँ <laughs>
ਮੈਂ ਹਸਪੀਟਲ 'ਚ ਮਿਲਾਂਗਾ ਤੈਨੂੰ next day, next day hospital 'ਚ ਮਿਲਾਂਗਾ ਮੈਂ ਤੈਨੂੰ।
हाँ। तो मिलते हैं आपको आगे चल के। पाजी का आज मन है बर्गर खाने का, और मैं तो एवर रेडी रहता हूँ बर्गर खाने के लिए। क्यों भाजी?
ਹਾਂਜੀ ਹਾਂਜੀ,
ਜਿੱਦਾਂ ਇਹ ਵਾਲੀ ਸਿਚੁਏਸ਼ਨ ਚ ਆਪਾਂ ਇਧਰੋਂ ਕੱਢ ਕੇ ਅੱਗੇ ਨਹੀਂ ਲੈ ਸਕਦੇ।
ਲੈ ਸਕਦੇ ਆ। ਰਾਈਡਿੰਗ ਦਾ ਵੀ ਆਪਣਾ ਹੀ ਸਵਾਦ,
हाँ, मजा आ जाता है।
ਮਜ਼ਾ ਹੀ ਆ, ਦਿਮਾਗ ਖੁੱਲ ਜਾਂਦਾ ਇੱਕ ਵਾਰੀ।
हाँ, लेकिन ਕੱਲੇ नहीं ਆਂਦਾ।
ਇਕੱਲਾ ਬੋਰ ਹੋ ਜਾਂਦਾ ਬੰਦਾ।
हाँ,
ਚਿਕਨ ਦਾ
ਚਿਕਨ ਵਿੰਗਸ ਜਿਹੜੇ ਆਉਂਦੇ
regular chicken,
wicket wings,
regular chicken, original piece,
अच्छा वो ਖਾਂਦੇ ਹੋ। तो मैंने ऑर्डर किया है ये वाला बर्गर बायोफ्यूल। ਤੇ ਤੁਸੀਂ ਕੀ ਕੀਤਾ ਭਾਜੀ?
American muscle.
तो ये Newzealand के बर्गर है, है ना?
ਹਾਂਜੀ,
Newzealand का स्टोर है जी, तो, तो जिसका नाम है क्या, बर्गर फ्यूल।
ਬਰਗਰ ਫਿਊਲ,
तो यहाँ की ये Newzealand के बेस्ट बर्गर्स होते हैं। तो अभी हम ये खाएंगे, फिर उसके बाद देखते हैं क्या प्लान है। ਕੀ ਪਲਾਨ ਹੈ ਤੁਹਾਡਾ?
ਕਾਫੀ ਕਾਫੀ ਚੱਲਦਾ।
ਕਾਫੀ ਦਾ, ਕਾਫੀ ਪੀਏਂਗੇ।
ਕਾਫੀ ਕਲਚਰ ਕਿਵੇਂ ਰਹੀ ਫਿਰ ਕਾਫੀ ਭਾਜੀ?
ਵਧੀਆ, ਮਜ਼ਾ ਆ ਗਿਆ, ਐਨਰਜੀ ਆ ਗਈ।
ਤਿਆਰੀ ਹੈ? ਹੈ ਐਨਰਜੀ ਆ ਗਈ। ਚੱਲੀਏ ਹੁਣ, ਹਨੇਰਾ ਪੈਂਦਾ ਜਾਂਦਾ, ਕਾਫੀ ਹਨੇਰ।
शाम होने वाली है, है ना?
शाम होने वाली है। हिंदी बोला मैं भी।
ਹਾਂ, ਸਾਡੇ
शाम होने वाली है, इधर टिमरू आए थे हम।
ਤੁਹਾਡੀ ਹਿੰਦੀ ਬੜੀ ਫਨੀ ਲੱਗਦੀ ਹੈ।
ਨਹੀਂ ਲੱਗਦੀ?
ਹਾਂ, ਨਹੀਂ, ਵਧੀਆ ਹੈ।
ਸਹੀ ਨਹੀਂ ਬੋਲਦਾ ਮੈਂ? ਹਾਂ, ਉਧਰ ਬਾਈਕ ਚੈੱਕ ਕਰੋ। ਆਏ ਓਏ, ਚਲਿਏ।
ਚਲੋ।
ਭਾਜੀ ਵੀ ਆਪਣਾ ਵੀਡੀਓ ਦਾ ਵਲੌਗ ਬਣਾਉਂਦਾ ਪਿਆ, ਆਪਾਂ ਵੀ ਚੱਲੇ ਆ ਬਸ। ਭਾਜੀ ਕਹਿੰਦਾ ਉੱਥੋਂ ਲੈਣੀ ਹੈ ਪਾਈ, ਲੈਣੀ ਉਹਨਾਂ ਨੇ ਆਪਣੀ ਵਾਈਫ ਵਾਸਤੇ, ਤਾਂ ਆਪਾਂ ਚੱਲਦੇ ਆ, ਉੱਥੇ ਮਿਲਦੇ ਆ ਫਿਰ। ਹਾਂਜੀ ਮਿੱਤਰੋ, ਟਿਮਰੂ ਤੋਂ ਗੱਡੀਆਂ ਰੀਫਿਊਲ ਕਰਾ ਲਈਆਂ ਨੇ। ਚਲਿਏ ਭਾਜੀ, ਹਨੇਰਾ ਪੈਂਦਾ ਜਾਂਦਾ, ਨਿਕਲੀਏ।
ਮੈਂ ਕਿਹਾ ਬੈਕ।
ਬੈਗ 'ਚ ਪਾ ਦਿਓ, ਉੱਥੋਂ ਲੈ ਲਿਓ ਮੇਰੇ ਕੋਲ ਚੇਤੇ ਨਾਲ। ਚੱਲੀਏ ਹੁਣ, ਨਿਕਲ ਚੱਲੀਏ ਇੱਥੋਂ ਬਸ। ਅਸੀਂ ਹੁਣ ਤੇਲ ਪਵਾ ਲਿਆ, ਹਨੇਰਾ ਪੈਂਦਾ ਜਾਂਦਾ, ਹੁਣ ਅਸੀਂ ਹੌਲੀ ਹੌਲੀ ਨਿਕਲ ਜਾਣਾ। ਹੌਲੀ ਹੌਲੀ, ਹਨਾ ਭਾਜੀ?
ਹਾਂ ਹਾਂ,
ਹੌਲੀ ਹੌਲੀ ਨਿਕਲ ਜਾਣਾ ਅਸੀਂ ਹੁਣ ਘਰੋਂ ਘਰੀ।
ਮੈਂ ਤੇ ਹੌਲੀ ਚਲਾਨਾ।
ਮੈਂ ਮਿੱਤਰੋ ਐਕਚੁਅਲੀ ਇੱਥੇ ਰੁਕਿਆ ਵਾਂ ਦੋ ਮਿੰਟ ਵਾਸਤੇ ਆ ਫੰਟੇਰਾ ਦੀ ਫੈਕਟਰੀ। ਮੈਂ ਕਿਹਾ ਵਿਖਾ ਦੇਵਾਂ। ਮੇਰਾ ਨਾ ਕੈਮਰਾ ਡਿੱਗ ਚੱਲਿਆ ਸੀ, ਮੈਂ ਅੱਗੇ ਫਿੱਟ ਕੀਤਾ ਸੀ ਤੇ ਰੋਡ ਚੱਲਦਾ ਪਿਆ, ਫੰਟੇਰਾ ਦੇ ਟੈਂਕਰ ਵਗੈਰਾ ਜਾਂਦੇ ਪਏ ਨੇ। ਆ ਫੈਕਟਰੀ ਹੈ ਫੰਟੇਰਾ ਦੀ, ਮੈਂ ਕਿਹਾ ਵਿਖਾ ਦੇਵਾਂ। ਉਧਰ ਸਨਸੈਟ ਹੁੰਦਾ ਪਿਆ, ਬਹੁਤ ਬੜਾ ਸ਼ਾਨਦਾਰ। ਭਾਜੀ, ਤੈਨੂੰ ਕੀ ਪਰੇਸ਼ਾਨੀ ਹੈ? ਤੂੰ ਕਿਉਂ ਨਹੀਂ ਸੌ ਤੇ ਚਲਾਉਂਦਾ, ਮੈਨੂੰ ਦੱਸ।
ਮੈਂ ਸੌ ਤੇ ਹੀ ਸੀਗਾ।
ਨਹੀਂ, ਤੂੰ ਸੌ ਤੇ, ਤੂੰ ਹਟ ਜਾ, ਤੂੰ ਦੱਸ ਦੇ ਕਿਉਂ ਨਹੀਂ ਚਲਾਉਂਦਾ ਸੌ ਤੇ? ਕੋਈ ਤੈਨੂੰ ਸਟ੍ਰੈਸ ਹੈ ਕਿ ਭਾਜੀ?
ਨਹੀਂ ਨਹੀਂ, ਇਹ ਹੈਗਾ ਜਿਹੜਾ ਕਾਲਾ ਜਿਹਾ ਲਾਇਆ ਹੈ ਨਾ, ਨੇਰੇ 'ਚ ਕੁਛ ਨਹੀਂ ਦਿਖਦਾ।
ਕੀ ਤੈਨੂੰ ਕੀ ਪਰੇਸ਼ਾਨੀ ਕੀ?
ਸਵੇਰੇ ਤੇ ਮੈਂ ਚੱਲ ਚਲੋ ਚੇਸ ਕਰ ਵੀ ਲਵਾਂ, ਹੁਣ ਤੇ ਮੈਨੂੰ ਸਿਰਫ ਅੱਗੇ ਵਾਲੀ ਕੈਰਾਵੈਨ ਦੀ ਦੋ ਲਾਈਟਾਂ ਦਿਖ ਰਹੀਆਂ ਸੀਗੀਆਂ।
ਹਾਂ,
ਮੈਂ ਕਿਹਾ ਇਹਦੇ ਪਿੱਛੇ ਹੀ ਰੱਖਦੇ ਆ।
ਮੈਂ ਕਿੱਥੇ ਰੁਕਿਆ ਸੀ, ਮੇਰਾ ਨਾ ਕੈਮਰਾ ਢਿੱਲਾ ਬੜਾ ਹੋ ਗਿਆ, ਅੱਗੇ ਲੱਗਾ ਸੀ ਨਾ, ਉਹ ਫੈਕਟਰੀ ਦੇ ਸਾਹਮਣੇ ਰੁਕਿਆ ਸੀ ਨਾ
ਹਾਂ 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 ਹਾਂ, ਮਿਲਕ ਫੈਕਟਰੀ।
ਮੈਂ ਮਿਲ ਕੇ ਫੰਟੇਰਾ ਫੈਕਟਰੀ, ਉੱਥੇ ਨਾ ਮੈਂ ਕੈਮਰਾ ਬੈਗ 'ਚ ਪਾਇਆ, ਕੈਮਰਾ ਢਿੱਲਾ ਹੋ ਗਿਆ ਸੀ ਅੱਗੇ, ਪਤਾ ਉਹ ਐਵੇਂ ਲੱਗਦਾ ਸੀ ਜਿਵੇਂ ਇਹਨੇ ਡਿੱਗ ਜਾਣਾ ਥੋੜੇ ਟਾਈਮ ਤੱਕ, ਤੇ ਮੈਂ ਹੱਥ ਨਾਲ ਟਾਈਟ ਕੀਤਾ ਜਿੰਨਾ ਹੋਇਆ ਹੋਇਆ, ਤੇ ਮੈਂ ਰੁਕ ਗਿਆ।
ਅੱਛਾ। ਹਾਂ,
ਉੱਥੋਂ ਮੈਂ ਤੁਹਾਨੂੰ ਕ੍ਰੋਸ ਕਰਤਾ ਗਲਨੇਵੀ ਤੋਂ।
ਪਤਾ ਕਿਉਂ?
ਕਿਉਂ?
ਕਿਉਂਕਿ ਮੈਨੂੰ ਕੁਛ ਨਹੀਂ ਦਿਖ ਰਿਹਾ ਸੀਗਾ ਅੱਗੇ ਦਾ। ਮੇਰਾ ਵਾਈਜ਼ਰ ਇਹ ਹੈ ਨਾ ਕਾਲਾ, ਤਾਂ ਹੀ ਨਹੀਂ, ਮੈਂ ਇੱਕ ਵਾਰ ਤਾਂ ਕਲੋਜ਼ ਕਾਲ ਹੋ ਗਈ ਸੀ ਕਿ ਮੈਂ ਇੱਕਦਮ ਪਿੱਛੇ ਲੈ ਲਈ ਫਿਰ ਵੈਰਨ ਦੇ, ਮੈंने ਕਿਹਾ ਕੈਰਾਵਨ ਦੇ ਪਿੱਛੇ ਰੱਖਦਾ।
ਇਹ ਬਹਾਨੇ ਨੇ ਭਾਜੀ। ਕਲੋਸ ਕਾਲ ਕਿਹਦੇ ਨਾਲ ਹੋਈ ਹੈ?
ਜਿੱਦਾਂ ਤੁਸੀਂ ਅੱਗੇ ਨਿਕਲੇ, ਫਿਰ ਮੈਂ ਤੁਹਾਡੇ ਪਿੱਛੇ ਨਿਕਲਿਆ, ਉਹ ਅੱਗੇ ਤੋਂ ਗੱਡੀ ਆ ਗਈ, ਫਿਰ ਮੈਂ ਬ੍ਰੇਕ ਮਾਰ ਕੇ ਲੈਫਟ ਹੀ ਰੱਖ ਲਈ।
ਹਾਂ ਹਾਂ, ਓ
ਫਿਰ ਮੈਂ ਕਿਹਾ ਆਰਾਮ ਆਰਾਮ ਨਹੀਂ ਚੱਲਦਾ,
ਆਰਾਮ ਨਾਲ ਹੀ ਚੱਲਦੇ ਆ
ਆਰਾਮ ਨਾਲ ਹੀ ਵਧੀਆ।
ਭਾਜੀ।
ਨੈਕਸਟ ਰਾਈਡ ਕਰਨੀ ਹੈ ਕਿ ਕਰਨੀ ਕੋਈ?
ਹਾਂ, ਸਹੀ ਗੱਲ। ਦੇਸੀ ਨੇ ਦੇਸੀ।
ਹਾਂ, ਦੇਖੋ।
ਲੋ ਭਾਜੀ, ਐਨ ਪੀ ਡੀ ਆ ਗਿਆ।
ਹਾਂ,
ਜਿੱਥੋਂ ਸ਼ੁਰੂ ਕੀਤੀ ਸੀ ਰਾਈਡ ਉੱਥੇ ਹੀ ਆ। ਯਾਰ ਸਬਵੇ ਜਾਣਾ ਮੈਂ, ਡਿਨਰ ਫੜ ਲਵਾਂ।
ਅੱਛਾ।
ਤੁਸੀਂ ਘਰੇ ਤੇ ਨਹੀਂ ਜਾਣਾ?
ਨਹੀਂ ਨਹੀਂ, ਚੱਲੋ ਤੁਹਾਡੇ ਨਾਲ ਚੱਲਦਾ।
ਚਲੋ ਸਬਵੇ ਚੱਲ। ਇਹਨੂੰ ਭਜਾਇਆ ਕਰੋ, ਇਹਨੂੰ ਕਿਤੇ ਇਹਦੀ ਲਿਮਿਟ ਪੁਸ਼ ਕਰੋ ਮਾੜੀ ਮੋਟੀ ਤੁਸੀਂ।
ਹਾਂ
ਇਹ ਜ਼ਿਆਦਾ ਲਾਡਲੀ ਰੱਖੀ ਤੁਸੀਂ, ਇਹ ਜ਼ਿਆਦਾ ਲਾਡਲੀਆਂ ਫਿਰ ਵਿਗੜ ਜਾਂਦੀਆਂ, ਫਿਰ ਪੈਸੇ ਲਵਾਏਗੀ, ਫਿਰ ਚੰਗੇ ਰਹੋਗੇ।
ਹਾਂ
ਮਿੱਤਰੋ, ਉਮਰੂ ਆ ਗਏ, ਡਿਨਰ ਵਾਸਤੇ ਸਬਵੇ ਲੈ ਕੇ ਚੱਲੇ ਆ। ਹੈ ਭਾਜੀ,
ਹਾਂ, ਡਿਨਰ ਕਰੋਗੇ ਹੁਣ ਜਾ ਕੇ?
ਘਰੇ ਡਿਨਰ, ਘਰੇ ਡਿਨਰ ਹੀ ਕਰ।
ਕੱਲ ਛੁੱਟੀ, ਆਰਾਮ ਨਾਲ ਉੱਠੋਗੇ।
ਕੱਲ ਛੁੱਟੀ ਹੈ। ਕੱਲ ਦਾ ਵੀ ਪਲਾਨ ਹੈਗਾ, ਪਤਾ ਨਹੀਂ ਕਿੱਥੋਂ ਦਾ ਮਲੇਸਾ ਬਣਾਏ ਫਿਰ ਬਣਾਇਆ ਵਾ ਉਹਨੇ ਪਲਾਨ। ਬਾਈ ਮਿੱਟੀ ਸ਼ਹਿਰ ਜਾਣਾ।
ਅੱਛਾ
ਉਹਦਾ ਨੂੰ ਦੱਸਿਆ ਤਾਂ ਸੀ, ਉਹ ਕੀ ਹੁੰਦਾ ਇੱਕ ਕੰਗਾਰੂ ਹੁੰਦਾ, ਕੀ ਹੁੰਦਾ ਵੋਲਬੀ, ਵੋਲਬੀ ਫੀਡ ਕਰਨ ਜਾਣਾ ਕੱਲ ਨੂੰ।
ਅੱਛਾ, ਉਹ ਵਾਲਬੀ।
ਸ਼ਾਇਦ ਵਲੌਗ ਬਣਾਵਾਂਗਾ। ਤੇ ਉਮਰੂ ਆ ਗਏ ਸੀ, ਤੇ ਵੇਖ ਲਓ ਰਾਤ ਦਾ ਉਮਰੂ ਹੈ ਭਾਜੀ।
ਹੂੰ, ਵਾਈਬ ਲੱਗਦੀ ਆ ਅਲੱਗ ਹੀ ਰਾਤ ਦੀ ਵੀ।
ਹਾਂ, ਰਾਤ ਨੂੰ ਵੀ ਵਧੀਆ ਲੱਗਦਾ।
ਹਾਂ ਹਾਂ, ਮਜ਼ਾ ਆ ਗਿਆ ਸੀਗਾ, ਟਾਪੋ ਟਾਪ।
ਬਾਈਕਾਂ ਖੜੀਆਂ ਨੇ। ਮੈਂ ਹੁਣ ਚੱਲਿਆ ਵਾਂ ਘਰ ਨੂੰ ਤੇ ਵਲੌਗ ਕਰਦੇ ਐਂਡ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਬਹੁਤ ਬਹੁਤ thank you, ਤੁਸੀਂ ਵਲੌਗ ਵੇਖਿਆ।
ਹਾਂ ਹਾਂ, ਸਬਸਕ੍ਰਾਈਬ ਵੀ ਕਰੋ, ਵਿਊ ਵੀ ਪਾਓ ਥੋੜੇ ਜੇ, ਹਨਾ।
ਭਾਜੀ ਨੂੰ ਬਹੁਤ ਪਾਓ ਯਾਰ, ਪਾਓ ਕਰੋ, ਇਸ ਬੰਨੇ ਹੋਵੋ ਤੁਸੀਂ ਮਾੜੇ ਜਿਹੇ।
ਹਾਂ, ਵਧੀਆ।
ਤੇ ਬਾਕੀ ਵਲੌਗ ਦਾ ਕਰਦੇ ਐਂਡ। ਪੂਰਾ ਵਲੌਗ ਵੇਖਿਆ, ਬਹੁਤ ਬਹੁਤ thank you. ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਗਲੇ ਵਲੌਗ 'ਚ ਮਿਲਦੇ ਆ। ਓਕੇ ਜੀ।
ਬਾਏ।